1718 ਈਸਵੀ ਵਿੱਚ ਲਿਖੀ ਗਈ ਇੱਕ ਕਿਤਾਬ ਜੋ ਸਮੇਂ ਦੇ ਨਾਲ ਸਿੱਖ ਧਰਮ ਵਿੱਚ ਇਸ ਤਰੀਕੇ ਪ੍ਰਸਿੱਧ ਹੋ ਗਈ ਕਿ ਇਸ ਵਿੱਚੋਂ ਸਾਖੀਆਂ ਪੜ੍ਹ ਕੇ ਗੁਰੂ ਘਰਾਂ ਵਿੱਚ ਸੁਣਾਈਆਂ ਜਾਣ ਲੱਗੀਆਂ। ਪਰ ਬਾਅਦ ਵਿੱਚ ਅਜਿਹਾ ਕੀ ਵਾਪਰਿਆ ਕਿ ਇਸ ਕਿਤਾਬ ਨੂੰ SGPC ਅਤੇ ਸਿੱਖ ਵਿਦਵਾਨਾਂ ਵੱਲੋਂ BAN ਕਰ ਦਿੱਤਾ ਗਿਆ? ਆਓ ਜਾਣਦੇ ਹਾਂ। Gurbilas patshahi 6ਵੀਂ। ਇਸ ਕਿਤਾਬ ਨੂੰ ਆਧਾਰ ਬਣਾ ਕੇ ਸ਼੍ਰੀ ਦਰਬਾਰ ਸਾਹਿਬ ਜੀ ਨੂੰ ਸ਼੍ਰੀ ਹਰਿਮੰਦਰ ਸਾਹਿਬ ਕਿਹਾ ਜਾਣ ਲੱਗਿਆ। ਇੱਥੋਂ ਤੱਕ ਕਿ ਇਸ ਕਿਤਾਬ ਵਿੱਚ ਕਾਲਪਨਿਕ ਕਥਾਵਾਂ ਨੂੰ ਗੁਰੂ ਸਾਹਿਬਾਨਾਂ ਨਾਲ ਜੋੜ ਕੇ ਪੇਸ਼ ਕੀਤਾ ਗਿਆ, ਜਿਨ੍ਹਾਂ ਅਨੁਸਾਰ ਸ਼੍ਰੀ ਹਰਿਮੰਦਰ ਸਾਹਿਬ ਦਾ ਅਰਥ ਵਿਸ਼ਨੂੰ ਭਗਵਾਨ ਜੀ ਦਾ ਮੰਦਰ ਹੈ, ਕਿਉਂਕਿ ਇਸ ਕਿਤਾਬ ਵਿੱਚ ਕਾਲਪਨਿਕ ਘਟਨਾ ਨੂੰ ਕਵਿਤਾ ਦੇ ਰੂਪ ਵਿੱਚ ਪੇਸ਼ ਕੀਤਾ ਗਿਆ, ਜਿਸ ਅਨੁਸਾਰ ਜਦੋਂ ਸ੍ਰੀ ਗੁਰੂ ਰਾਮਦਾਸ ਜੀ ਸ਼੍ਰੀ ਦਰਬਾਰ ਸਾਹਿਬ ਜੀ ਦੇ ਸਰੋਵਰ ਦੀ ਉਸਾਰੀ ਕਰ ਰਹੇ ਸਨ ਤਾਂ ਵਿਸ਼ਨੂੰ ਭਗਵਾਨ ਅਤੇ ਮਾਤਾ ਲਕਸ਼ਮੀ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਮਿਲਣ ਆਏ ਅਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਮੰਦਰ ਦੀ ਉਸਾਰੀ ਕਰਵਾਓ ਅਤੇ ਇਹਨਾਂ ਦਾ ਨਾਮ ਸਾਡੇ ਨਾਮ ਤੇ ਰੱਖੋ। ਅਜਿਹੀਆਂ ਕਾਲਪਨਿਕ ਅਤੇ ਗੁੰਮਰਾਹ ਕਰਨ ਵਾਲੀਆਂ ਕਥਾਵਾਂ ਕਾਰਨ ਇਸ ਕਿਤਾਬ ਨੂੰ SGPC ਦੁਆਰਾ 2001 ਵਿੱਚ BAN ਕਰ ਦਿੱਤਾ ਗਿਆ, ਪਰ ਕੁਝ ਸਾਲਾਂ ਬਾਅਦ ਇਸ ਨੂੰ ਐਡਿਟ ਕਰਕੇ ਸਾਹਿਤ ਵਿੱਚ ਸ਼ਾਮਲ ਕਰ ਲਿਆ ਗਿਆ। ਇਸ ਕਿਤਾਬ ਬਾਰੇ ਡਿਟੇਲ ਵਿੱਚ ਜਾਣਨ ਲਈ ਤੁਸੀਂ punjabsiyan ਅਤੇ ਨੇਕ ਪੰਜਾਬੀ ਇਤਿਹਾਸ ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ ਅਤੇ ਇਸ ਵਿਸ਼ੇ ਬਾਰੇ ਆਪਣੇ ਕੀਮਤੀ ਵਿਚਾਰਾਂ ਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੇ ਕਰਿਓ।